Khanna ਸਿਵਲ ਹਸਪਤਾਲ ਵਿੱਚ ਗਾਇਨੀਕੋਲੋਜਿਸਟ ਡਾਕਟਰ ਦੀ ਲਾਪਰਵਾਹੀ ਕਾਰਨ ਬੱਚੇ ਦੀ ਮੌਤ, ਐਸਐਮਓ ਨੇ ਮਾਂ ਦੀ ਜਾਨ ਬਚਾਈ। Khanna ਸਿਵਲ ਹਸਪਤਾਲ ਵਿੱਚ ਗਰਭਵਤੀ ਔਰਤ ਦਾ ਸਮੇਂ ਸਿਰ ਇਲਾਜ ਨਾ ਹੋ- ਹੋਣ ਦੇ ਕਾਰਨ ਨਵਜੰਮੀ ਬੱਚੀ ਦੀ ਮੌਤ ਹੋ ਗਈ। ਮਾਮਲੇ ਵਿੱਚ
ਮੇਰੇ ਵੱਲੋਂ ਬਣਦੀ ਕਾਰਵਾਈ ਦੇ ਤੌਰ ਤੇ ਉਹਨਾਂ ਦੀ, ਕੀ ਕਹਿੰਦੇ, ਜਵਾਬ ਤਲਬੀ ਕਰ ਦਿੱਤੀ ਗਈ ਹੈ ਕਿ ਵੀ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ, ਜਿਸ ਵੇਲੇ ਕਿ ਇੰਨਾ, ਕੀ ਕੀ ਕਹਿੰਦੇ, ਜਿਹੜਾ ਹੈਗਾ।
ਬੈਠੀ ਪਹਿਲਾਂ ਉੱਥੇ ਬੈਠੀ ਹੈ, ਨਰਸਾਂ ਨੇ ਉੱਥੇ ਗੱਲ ਨਹੀਂ ਸੁਣੀ। ਕਹਿੰਦੀ ਤੁਸੀਂ ਜਿਹੜਾ ਕੋ ਕਰਨਾ ਕਰ ਲਓ ਜੀ, ਮੀਡੀਆ ਬੁਲਾ ਲਓ, ਜੋ ਮਰਜ਼ੀ ਬੁਲਾ ਲਓ, ਸਾਡੇ ਨਾਲ ਬਹਿਸ ਨਾ ਕਰੋ, ਬਾਹਰ ਜਾ ਕੇ ਜੋ ਮਰਜ਼ੀ ਕਰੋ।
ਤਾਂ ਆਇਆ ਤਾਂ ਆ ਕੇ ਪੁੱਛਿਆ, ਐਸਐਮਓ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਤਾਂ ਜਵਾਬ ਹੀ ਦਿੱਤਾ, ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈਗਾ। ਚਲੋ ਰੌਲਾ ਰੌਲਾ ਪਾਇਆ ਸਾਰਿਆਂ ਨੇ ਵੀ ਤੁ- ਤੁਸੀਂ ਐਡੇ ਐਡੇ ਹਸਪੀਟਲ ਬਣ ਗਏ, ਤੁਸੀਂ ਇੱਥੇ ਟੀਮ ਨਹੀਂ ਹੈਗੀ ਡਾਕਟਰ।
ਹੋ ਗਏ ਸਾਨੂੰ ਆਉਂਦਿਆਂ ਨੂੰ।
ਨੌਂ ਮਹੀਨੇ ਪ੍ਰਾਈਵੇਟ ਵਾਂਗੂ ਪੈਸੇ ਦਿੱਤੇ ਨੇ ਇਹਨਾਂ ਨੂੰ, ਤਿੰਨ ਹਜ਼ਾਰ, ਪੱਚੀ ਸੌ ਐ ਅਸੀਂ ਦਿੱਤੇ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਸਿਵਲ ਹਸਪਤਾਲ ਵਿੱਚ ਗਾਇਨੀਕੋਲੋਜਿਸਟ ਡਾਕਟਰ ਦੀ ਲਾਪਰਵਾਹੀ ਕਾਰਨ ਬੱਚੇ ਦੀ ਮੌਤ, ਐਸਐਮਓ ਨੇ ਮਾਂ ਦੀ ਜਾਨ ਬਚਾਈ। Khanna ਸਿਵਲ ਹਸਪਤਾਲ ਵਿੱਚ ਗਰਭਵਤੀ ਔਰਤ ਦਾ ਸਮੇਂ ਸਿਰ ਇਲਾਜ ਨਾ ਹੋ- ਹੋਣ ਦੇ ਕਾਰਨ ਨਵਜੰਮੀ ਬੱਚੀ ਦੀ ਮੌਤ ਹੋ ਗਈ। ਮਾਮਲੇ ਵਿੱਚ ਡਾਕਟਰ ਕਵਿਤਾ ਸ਼ਰਮਾ ਦੀ ਲਾਪਰਵਾਹੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਡਾਕਟਰ ਕਵਿਤਾ ਡਿਊਟੀ ਤੇ ਹੋਣ ਦੇ ਬਾਵਜੂਦ ਬਿਨਾਂ ਸੂਚਨਾ ਦਿੱਤੇ ਸਟੇਸ਼ਨ ਛੱਡ ਕੇ ਚਲੀ ਗਈ। ਐਸਐਮਓ ਅਤੇ ਹਸਪਤਾਲ ਸਟਾਫ ਵੱਲੋਂ ਕਈ ਵਾਰ ਸੰਪਰਕ ਕਰਨ ਦੇ ਬਾਵਜੂਦ ਵੀ ਉਹ ਮਰੀਜ਼ ਨੂੰ ਚੈੱਕ ਕਰਨ ਨਹੀਂ ਆਈ ਤੇ ਕਹਿ ਦਿੱਤਾ ਕਿ ਰੈਫਰ ਕਰ ਦਿਓ। ਸਥਿਤੀ ਗੰਭੀਰ ਹੋਣ ਤੇ ਐਸਐਮਓ ਡਾਕਟਰ ਮਨਿੰਦਰ ਭਸੀਨ ਨੇ ਖੁਦ ਮੋਰਚਾ ਸੰਭਾਲਿਆ। ਉਹਨਾਂ ਦੱਸਿਆ ਕਿ ਪਰਿਵਾਰ ਔਰਤ ਨੂੰ ਰੈਫਰ ਕਰਨ ਦੀ ਬਜਾਏ ਹਸਪਤਾਲ ਵਿੱਚ ਹੀ ਡਿਲੀਵਰੀ ਕਰਵਾਉਣਾ ਚਾਹੁੰਦਾ ਸੀ। ਡਾਕਟਰ ਭਸੀਨ ਰਾਤ ਦਸ ਵਜੇ ਹਸਪਤਾਲ ਪਹੁੰਚੇ ਅਤੇ ਉਹਨਾਂ ਨੇ ਤੁਰੰਤ ਆਪਣੀ ਟੀਮ ਨਾਲ ਆਪਰੇਸ਼ਨ ਸ਼ੁਰੂ ਕੀਤਾ। ਔਰਤ ਦੀ ਹਾਲਤ ਨਾਜ਼ੁਕ ਸੀ ਕਿਉਂਕਿ ਬੱਚੇ ਦੀ ਲੈਟਰਿਨ ਅੰਦਰ ਹੀ ਨਿਕਲ ਗਈ ਸੀ। ਡਾਕਟਰਾਂ ਨੇ ਮਾਂ ਅਤੇ ਬੱਚੇ ਦੋਵਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਬੱਚੇ ਨੂੰ ਬੜੀ ਮੁਸ਼ਕਲ ਨਾਲ ਬੱਚੇ ਨੂੰ ਰਿਵਾਈਵ ਕੀਤਾ ਗਿਆ ਅਤੇ ਉਸ ਨੂੰ ਬਚਾਇਆ ਗਿਆ ਤੇ ਸਟੇਬਲ ਕਰਨ ਲਈ ਐਂਬੂਲੈਂਸ ਰਾਹੀਂ ਪਟਿਆਲਾ ਰੈਫਰ ਕੀਤਾ ਗਿਆ। ਪਟਿਆਲਾ ਤੋਂ ਚੰਡੀਗੜ੍ਹ ਲਿਜਾਂਦੇ ਸਮੇਂ ਬੱਚੇ ਦੀ ਮੌਤ ਹੋ ਗਈ। ਡਾਕਟਰ ਭਸੀਨ ਨੇ ਕਿਹਾ ਕਿ ਉਹਨਾਂ ਦੀ ਟੀਮ ਨੇ ਹਰੇਕ ਸੰਭਵ ਕੋਸ਼ਿਸ਼ ਕੀਤੀ। ਮਾਮਲੇ ਨੂੰ ਗੰਭੀਰਤਾ ਨੂੰ ਦੇਖਦਿਆਂ ਉਹਨਾਂ ਨੇ ਸਿਵਲ ਸਰਜਨ ਨੂੰ ਰਿਪੋਰਟ ਭੇਜ ਕੇ ਡਾਕਟਰ ਕਵਿਤਾ ਸ਼ਰਮਾ ਵਿਰੁੱਧ ਕਾਰਵਾਈ ਦੀ ਸਿਫਾਰਿਸ਼ ਕੀਤੀ ਹੈ। ਸਿਵਲ ਸਰਜਨ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਡਾਕਟਰ ਕਵਿਤਾ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ।
ਦੱਸਿਓ ਵੀ ਤੁਹਾਨੂੰ ਸਾਂਭਦੇ ਨੇ ਬਰਾਬਰ ਖੜ ਕੇ ਬੜਾ ਦੱਸ।
ਕੁਛ ਵੀ ਨਹੀਂ, ਸਾਡੀ ਕੋਈ ਹੈ ਹੀ ਨਹੀਂ ਗੱਲਬਾਤ, ਕੋਈ ਸੁਣਦੇ ਹੀ ਨਹੀਂ ਪਏ ਜਮਾਂ ਹੀ।
ਸਾਨੂੰ ਨੌਂ ਮਹੀਨੇ ਹੋ ਗਏ।
ਨੌਂ ਮਹੀਨੇ ਹੋ ਗਏ ਸਾਨੂੰ ਆਉਂਦਿਆਂ ਨੂੰ।
ਨੌਂ ਮਹੀਨੇ ਪ੍ਰਾਈਵੇਟ ਵਾਂਗੂ ਪੈਸੇ ਦਿੱਤੇ ਨੇ ਇਹਨਾਂ ਨੂੰ, ਤਿੰਨ ਹਜ਼ਾਰ, ਪੱਚੀ ਸੌ ਐ ਅਸੀਂ ਦਿੱਤੇ ਇਹਨਾਂ ਨੂੰ।
ਗੱਲ।
ਹਾਂ, ਤਿੰਨ ਦਿਨ ਹੋ ਗਏ ਛੇ ਵਜੇ ਤੋਂ, ਛੇ ਵਜੇ ਦਾ ਅਸੀਂ ਇੱਥੇ ਭੱਜਦੇ ਰਹੇ ਹਾਂ। ਛੇ ਵਜੇ ਤੋਂ ਆ ਕੇ ਅਸੀਂ ਦੋ ਵਜੇ ਤੱਕ ਬਹਿੰਦੇ ਰਹੇ ਹਾਂ। ਅੱਗ ਲਾ ਦੋ ਕੈਸ ਜੀ, ਅੱਗ ਲਾ ਦੋ, ਬੰਦ ਕਰ ਦੋ ਇਹਨੂੰ ਹਸਪੀਟਲ ਨੂੰ, ਹਸਪਤਾਲ ਨੂੰ ਬੰਦ ਕਰ ਦੋ ਇਹਨੂੰ। ਸਾਡੇ ਬਹੂ ਦੇ ਪਹਿਲਾ ਬੱਚਾ ਹੋਣ ਵਾਲਾ, ਇਹ ਕੰਮ ਇਹਨਾਂ ਨੇ ਕਰਿਆ।
ਬਾਅਦ ਚੋਂ ਜਵਾਬ ਦਿੰਦੇ ਨੇ।
ਮੰਮੀ ਚੱਲ ਬੈਠਾ ਹਸਪੀਟਲ ਬੰਦ ਕਰੋ ਸਾਰਾ, ਹਸਪੀਟਲ ਜਲੂਸ ਨਿਕਲਣਾ ਚਾਹੀਦਾ ਇਹਨਾਂ ਦਾ,
ਕਹਿੰਦੇ ਨਰਸ ਦੇ ਬੱਚਾ ਹੋਣ ਵਾਲਾ, ਸਾਡੇ ਬਹੂ ਦੇ ਬੱਚਾ ਨਹੀਂ ਹੋਣ ਵਾਲਾ,
ਹਸਪੀਟਲ ਦਾ ਜਲੂਸ ਨਿਕਲਣਾ ਚਾਹੀਦਾ ਇਹਨਾਂ ਦਾ।
ਨੂੰ ਬੰਦ ਕਰ ਦੋ ਸਾਲੇ ਭਲੂਰੇ ਭੈਣ ਚੋ, ਕਾਹਦਾ ਹਸਪੀਟਲ ਸਾਲੇ ਚੋਰ ਭੈਣ ਚੋ ਬੈਠੇ ਸਾਲੇ ਕੁੱਤੇ ਭੈਣ ਚੋ।
ਸਾਡੇ ਬਹੂ ਦੇ ਬੱਚਾ ਨਹੀਂ ਹੋਣ ਵਾਲਾ। ਤੁਸੀਂ ਹੁਣ ਆਪਣਾ ਟਾਈਮ ਕੱਢੋ, ਫੇਰ ਦੇਖਾਂਗੇ। ਕੱਢ ਲਿਆ ਟਾਈਮ ਤਾਂ ਪ੍ਰਮਾਤਮਾ ਨੇ ਕੱਢ ਦੇਣਾ।
ਇਹ ਹੈਲਥ ਮਿਨਿਸਟਰ ਤੱਕ ਜਾਣੀ ਚਾਹੀਦੀ ਹੈ ਗੱਲ, ਹੈਲਥ ਮਿਨਿਸਟਰ ਤੱਕ।
ਹਾਂ,
ਸਾਰੇ ਜਲੂਸ ਕੱਢਿਆ ਹੋਇਆ ਇਹਨਾਂ ਨੇ। ਐਂਬੂਲੈਂਸ ਵੀ ਲੇਟ ਆਈ ਹੈ, ਡਿਲੀਵਰੀ ਵੀ ਦੇਖੋ ਕਿੰਨੀ ਕਿੰਨੀ ਦੇਖੋ ਕਿੰਨੀ ਸਟ੍ਰਿਕਟ ਆਈ।
ਉਹ ਵੀ ਪ੍ਰਾਈਵੇਟ ਲੈ ਕੇ ਚੱਲੇ ਆ, ਐਂਬੂਲੈਂਸ ਵੀ ਪ੍ਰਾਈਵੇਟ ਲੈ ਕੇ ਚੱਲੇ ਆ।
ਇੱਥੇ ਇਲਾਜ ਦੇ ਦਸ ਦਸ ਲੱਖ ਦੇ ਦਾਅਵੇ ਕਰਦੇ ਨੇ, ਕਰ ਲਓ ਦਸ ਦਸ ਲੱਖ ਦੇ। ਆਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਜਾਵਾਂਗੇ ਅਸੀਂ ਹੁਣ। ਲੱਖ ਦੇ ਫ੍ਰੀ ਟ੍ਰੀਟਮੈਂਟ ਕਰਦੇ ਨੇ ਇੱਥੇ, ਦੇਖ ਲਓ ਫ੍ਰੀ ਟ੍ਰੀਟਮੈਂਟ। ਆਹ ਡਿਲੀਵਰੀ ਨਹੀਂ ਹੋ ਰਹੀ ਇੱਕ ਸਿਵਲ ਹਸਪੀਟਲ ਕੋਲੋਂ, ਡਿਲੀਵਰੀ ਨਹੀਂ ਹੋ ਰਹੀ ਸਿਵਲ, ਲੱਖ ਲਾਹਨਤਾਂ ਨੇ ਸਿਵਲ ਸਿਵਲ ਹਸਪੀਟਲ ਤੇ, ਡਿਲੀਵਰੀ ਨਹੀਂ ਹੁੰਦੀ ਇੱਕ ਇੱਕ ਡਿਲੀਵਰੀ ਨਹੀਂ ਹੁੰਦੀ ਇੱਥੇ। ਲੀਡਰਾਂ ਦੇ ਲੱਖ ਲਾਹਨਤਾਂ ਨੇ, ਡਿਲੀਵਰੀ ਹੁੰਦੀ ਇੱਥੇ।
ਤਨਖਾਹ ਲੈਣ ਗਈਆਂ ਹੋਈਆਂ ਨੇ, ਪੈਸੇ ਨਹੀਂ ਮਿਲਦੇ, ਰੋਂਦੇ ਪਏ ਨੇ।
ਇਹਦਾ ਬੇੜਾ ਬਹਿ ਜਾ ਕੁੱਤੇ ਕਰਦੇ ਉਹਨੂੰ ਹਸਪੀਟਲ ਵਿੱਚ ਚੱਲਦਾ ਨਹੀਂ ਤਾਂ।
ਪੁੱਛਦੇ ਨਹੀਂ ਹੈਗੇ,
ਦੋ ਵਾਰੀ ਤਾਂ ਮੈਨੂੰ ਜਵਾਬ ਦੇ ਦਿੱਤਾ।
ਦੇਖੋ ਜੀ, ਸਾਡੀ ਇੱਕ ਬੱਚੀ ਆ ਇਸੇ ਸ਼ਹਿਰ ਦੀ, ਅਹ ਉਹਦਾ ਡਿਲੀਵਰੀ ਕੇਸ ਸੀਗਾ, ਜੋ ਪ੍ਰੈਗਨੈਂਟ ਆ, ਡਿਲੀਵਰੀ ਹੋਣ ਵਾਲੀ ਆ, ਤੇ ਸਾਰਾ ਸਾਲ ਇੱਥੋਂ ਦਵਾਈ ਚੱਲੀ ਆ ਸਿਵਲ ਹਸਪੀਟਲ ਤੋਂ। ਹੁਣ ਮੌਕੇ ਤੇ ਆ ਕੇ ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈਗਾ, ਸਾਡੇ ਕੋਲ ਟੀਮ ਨਹੀਂ ਹੈਗੀ। ਅਸੀਂ ਤਾਂ ਸਾਡਾ ਭਰਾ ਹੈ ਰਾਜਕੁਮਾਰ, ਇਹਦੀ ਅਹ, ਛੋਟੀ ਭਰਜਾਈ ਆ, ਸਾਨੂੰ ਬੁਲਾਇਆ ਗਿਆ, ਅਸੀਂ ਤਾਂ ਆਏ, ਅਸੀਂ ਤਾਂ ਆ ਕੇ ਪੁੱਛਿਆ, ਐਸਐਮਓ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਤਾਂ ਜਵਾਬ ਹੀ ਦਿੱਤਾ, ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈਗਾ। ਚਲੋ ਰੌਲਾ ਰੌਲਾ ਪਾਇਆ ਸਾਰਿਆਂ ਨੇ ਵੀ ਤੁਸੀਂ ਐਡੇ ਐਡੇ ਹਸਪੀਟਲ ਬਣ ਗਏ, ਤੁਸੀਂ ਇੱਥੇ ਟੀਮ ਨਹੀਂ ਹੈਗੀ। ਡਾਕ- ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਸਾਰੇ ਡਾਕਟਰ ਮੁਹੱਈਆ ਕੀਤੇ ਆ, ਸਾਰੇ ਤਰ੍ਹਾਂ ਦੇ ਸਾਡੇ ਕੋਲ ਟ੍ਰੀਟਮੈਂਟ ਆ, ਸਾਰਾ ਕੁਝ ਕਰਦੇ ਆ, ਪਰ ਮੈਂ ਕਹੂੰਗਾ ਜਿਹੜਾ ਖੰਨੇ ਦਾ ਹਸਪਤਾਲ ਆ, ਇਹ ਸਿਰਫ ਤੇ ਸਿਰਫ ਰੈਫਰ ਸੈਂਟਰ ਬਣ ਕੇ ਰਹਿ ਗਿਆ। ਇੱਥੇ ਸਾਡੇ ਕੋਲ ਇੱਕ ਹੋਰ ਕੇਸ ਵੀ ਇੱਥੇ ਭਾਈ ਸਾਹਿਬ ਕਿੱਥੇ ਆ ਖੜੇ ਆ, ਇਹਨਾਂ ਦੇ ਚਾਚਾ ਜੀ ਨੇ, ਇਹ ਦੋ ਇਹਨਾਂ ਦੀ ਨੋ ਹੈ, ਦੋ ਢਾਈ ਮਹੀਨੇ ਦੀ ਗੱਲ ਆ।
ਇਹਨਾਂ ਦੀ ਡਾਟਰ ਇਨ ਲਾਅ ਹੈ।
ਇਹ ਪਹਿਲਾਂ ਇਹਨਾਂ ਨੂੰ ਕਹਿੰਦੇ ਇੱਥੋਂ ਰੈਫਰ ਕਰਤਾ, ਕਹਿੰਦੇ ਇਹ ਤਾਂ ਗੇਟ ਨਹੀਂ ਟੱਪ ਸਕਦੇ। ਆ ਖੜੇ ਆ ਤੁਹਾਡੇ ਕੋਲ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਹੋ ਸਕਦਾ।
ਆਹ ਸਰਕਾਰੀ ਹਸਪੀਟਲ ਦਾ ਮੈਂ ਗੇਟ ਨਹੀਂ ਟੱਪਦਾ ਸਰ।
ਨਹੀਂ, ਅੱਜ ਜਿਹੜੇ ਤੁਸੀਂ ਲੈ ਕੇ ਆਏ,
ਤੇ ਮੈਂ ਤੁਹਾਨੂੰ ਦੱਸਦਾ, ਵੈਸੇ ਮੈਂ ਤੁਹਾਨੂੰ ਇਹ ਗੱਲ ਕਰੀ ਆ ਵੀ ਰੈਫਰ ਸੈਂਟਰ ਬਣਾਇਆ, ਉਹ ਬੱਚੀ ਇੰਨੀ ਔਖੀ ਆ। ਅਸੀਂ ਆਏ ਆ ਹੁਣ ਐਸਐਮਓ ਸਾਹਿਬ ਨਾਲ ਗੱਲ ਕੀਤੀ, ਉਹਨੂੰ ਆਪ ਹੁਣ ਰਾਤ ਨੂੰ ਦੁਬਾਰਾ ਫੋਨ ਆਇਆ, ਕਹਿੰਦੇ ਮੈਂ ਆ ਰਿਹਾ, ਤੁਸੀਂ ਸੁਣਿਆ ਵੀ ਸ਼ਾਇਦ ਹੋਊਗਾ।
ਕਿੰਨਾ ਟਾਈਮ ਪਹਿਲਾਂ ਲੈ ਕੇ ਆਏ, ਕਿੰਨਾ ਟਾਈਮ ਇੱਥੇ?
ਤੇ ਕਦੋਂ ਸ਼ਾਮ ਦੇ ਸ਼ਾਮ ਦੇ ਆਏ?
ਨਹੀਂ ਨਹੀਂ, ਘੰਟਾ ਘੰਟਾ ਡੇਢ ਘੰਟਾ ਹੈ।
ਹਾਂ, ਘੰਟਾ ਘੰਟੇ ਦੇ ਆਏ ਹੋਏ ਨੇ।
ਕਿੱਥੇ ਰਹਿਣ ਲੱਗ ਆਹ ਦੋ ਘੰਟੇ ਮੰਨ ਲਓ।
ਤੇ ਇਹ ਆਪਣੇ ਜਿਹੜਾ ਗਿਆਰਾਂ ਨੰਬਰ ਵਾਰਡ 'ਚ ਸਬਜ਼ੀ ਮੰਡੀ ਦੇ ਸਾਹਮਣੇ ਰਹਿੰਦੇ ਆ।
ਜਿਹੜੇ ਈਐਮਓ ਨੇ, ਜਿਹੜੇ ਈਐਮਓ ਇੱਥੇ ਡਿਊਟੀ ਤੇ ਨੇ, ਉਹਨੇ ਕੋਈ ਦਿੱਤੀ ਟ੍ਰੀਟਮੈਂਟ ਜੀ?
ਨਾ ਮੈਡਮ ਤਾਂ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ, ਕਹਿੰਦੇ ਮੈਂ ਤਾਂ ਮਤਲਬ ਕੈਂਸਰ ਦੀ ਡਾਕਟਰ ਹਾਂ, ਕਹਿੰਦੀ ਮੈਂ ਸਾਡੇ ਕੋਲ ਗਾਇਨੋਕੋਲੋਜਿਸਟ ਦਾ ਤਾਂ ਸਾਨੂੰ ਕੋਈ ਪਤਾ ਨਹੀਂ।
ਨਹੀਂ ਤੇ ਚੌਵੀ ਆਵਰ ਜੱਚਾ ਬੱਚਾ ਕੇਂਦਰ ਹੈ, ਉਹਦੇ ਡਾਕਟਰ ਵੀ ਕੋਈ ਨਹੀਂ।
ਗੱਲਾਂ ਨੇ ਜੀ, ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੀ ਆ, ਇਹ ਤਾਂ ਅੱਕ ਕੇ ਤੀਜਾ ਚੌਥਾ ਕੇਸ ਹੋ ਗਿਆ।
ਉਹਨਾਂ ਨੇ ਤਾਂ ਸਾਫ਼ ਜਵਾਬ ਦੇ ਦਿੱਤਾ ਜੀ, ਤੁਸੀਂ ਜਿਹੜਾ ਕੋਈ ਕਰਨਾ ਕਰ ਲਓ।
ਇਹ ਸਾਰੀਆਂ ਗੱਲਾਂ ਨੇ ਫੋਕੇ ਦਾਅਵੇ ਨੇ ਫੋਕੇ। ਮੈਂ ਕਹੂੰਗਾ ਅਸੀਂ ਅੱਕ ਕੇ ਆਏ, ਅਸੀਂ ਵੀ ਆਉਂਦੇ ਰਹਿੰਦੇ ਐਵੇਂ ਕਿਸੇ ਨੂੰ ਅਹ, ਰੋਜ਼ ਆ ਕੇ ਅਸੀਂ ਇੱਥੇ ਆ ਕੇ ਖੜੇ ਬਖੇੜਾ ਖੜਾ ਕਰੀਏ, ਅੱਕ ਕੇ ਆਏ ਆ ਕਿ ਜਦ ਤਿੰਨ ਚਾਰ ਕੇਸ ਸਾਡੇ ਨੌਲੇਜ ਚ ਆ ਗਏ ਵੀ ਆ ਇੱਥੇ ਬੱਚੀਆਂ, ਕਈ ਵਾਰ ਤਾਂ ਆਪਾਂ ਦੇ- ਸੁਣਿਆ, ਤੁਸੀਂ ਵੀ ਖਬਰਾਂ ਲਾਈਆਂ ਕਿ ਸਾਹਮਣੇ ਅਹ, ਬੱਚਾ ਹੋਇਆ ਕਈ ਲੇਡੀਜ਼ ਨੂੰ, ਪਰ ਇਹਦਾ ਇਹਦਾ ਬੁਰਾ ਹਾਲ ਹੈ।
ਵੀਰੇ ਡਾਕਟਰ ਕਾ ਡਾਕਟਰ ਹੈ ਸਾਡੇ ਤਿੰਨ ਤੇ ਕੇਸ ਵਿੱਚ ਸਿਹਤ ਮੰਤਰੀ ਉਰੇ ਆਏ ਸੀ, ਉਹਨਾਂ ਨੇ ਕਿਹਾ ਸੀ ਮੀਡੀਆ ਝੂਠੀਆਂ ਖਬਰਾਂ ਲਾ ਰਿਹਾ।
ਨਿਰਾ ਮੈਂ ਕਹੂੰਗਾ ਉਹ ਇਹ ਝੂਠ ਦਾ ਪਲੰਦਾ ਮੰਤਰੀ ਦਾ। ਮੰਤਰੀ ਸਾਡੇ ਨਾਲ ਗੱਲ ਕਰ ਲਵੇ, ਬੰਦਾ ਜਿਉਂਦਾ ਜਾਗਦਾ ਸਾਹਮਣੇ ਖੜਾ। ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਹਾਂ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਇਹ ਕੌਣ ਹੁੰਦੇ ਨੇ ਜਿਹੜੇ ਕਹਿੰਦੇ ਵੀ ਦੋ ਦੋ ਗੇਟ ਨਹੀਂ ਟੱਪ ਸਕਦਾ, ਇੱਥੋਂ ਰੈਫਰ ਕਰਤਾ ਪੀਜੀਆਈ, ਉੱਥੇ ਜਾ ਕੇ ਕਹਿੰਦੇ ਸਿਰਫ ਆਕਸੀਜਨ ਦੀ ਘਾਟ ਆਈ ਸੀ, ਕੋਈ ਪ੍ਰੋਬਲਮ ਨਹੀਂ ਆਈ। ਆ ਹੁਣ ਤੁਹਾਡੇ ਸਾਹਮਣੇ ਖੜੇ ਆ, ਇਹ ਇਹਨਾਂ ਨੇ ਰੈਫਰ ਸੈਂਟਰ ਬਣਾਇਆ, ਜਿਹੜੀਆਂ ਬਿਲਡਿੰਗਾਂ ਬਣਾਈਆਂ ਪੁਰਾਣੀਆਂ ਸਰਕਾਰਾਂ ਨੇ, ਮੈਂ ਕਹੂੰਗਾ ਇਹਨਾਂ ਤੋਂ ਡਾਕਟਰ ਨਹੀਂ ਮੁਹੱਈਆ ਕਰਾ ਹੁੰਦੇ। ਇਹ ਮੌਕੇ ਤੇ ਡਾਕਟਰ ਲੋਕਾਂ ਨਾਲ ਲੜੀ ਜਾਂਦੇ ਆ, ਸਾਡੇ ਨਾਲ ਵੀ ਬਹਿਸ ਹੋਈ। ਅਜੇ ਤੱਕ ਹੈ ਵੀ ਹੋਰ ਨਹੀਂ ਹੋਰ ਤੋਂ ਸਾਨੂੰ ਐਂਬੂਲੈਂਸ ਹੀ ਮੁਹੱਈਆ ਕਰਾ ਦਿਓ, ਪ੍ਰਾਈਵੇਟ ਐਂਬੂਲੈਂਸ ਚੱਲੇ ਸੀ। ਹੁਣ ਅਸੀਂ ਰੋਕਿਆ ਦੁਬਾਰਾ, ਉਹਨਾਂ ਨੂੰ ਰੋਕਿਆ, ਐਸਐਮਓ ਸਾਹਿਬ ਦਾ ਫੋਨ ਆ ਗਿਆ ਕਿ ਰੋਕੋ, ਉਹਨਾਂ ਨੂੰ ਰੋਕਿਆ ਜਾਵੇ ਕਿ ਅਸੀਂ ਆ ਕੇ ਇਹਨਾਂ ਦਾ ਡਿਲੀਵਰੀ ਕਰਦੇ ਹਾਂ।
ਐਸਐਮਓ ਚਲੋ ਸਰਜਰੀ ਸਰਜਰੀ ਕਰਨ ਲਈ ਰਾਜੀ ਹੋਏ ਨੇ, ਪਰ ਕੋਈ ਗਾਇਨਾਕੋਲੋਜਿਸਟ ਹੈ ਜੀ ਉਰੇ ਜਿਹੜੀ?
ਮੈਂ ਉਹੀ ਤਾਂ ਗੱਲ ਕਰਦਾ ਵੀ ਅਹ, ਜਿਹੜੀ ਲੇਡੀ ਗਾਇਨੋਕੋਲੋਜਿਸਟ ਇੱਥੇ ਚਾਹੀਦੇ ਆ, ਬੜੇ ਜ਼ਰੂਰੀ ਆ, ਕਿਉਂਕਿ ਤਿੰਨ ਤਿੰਨ ਡਾਕਟਰ ਦੱਸਦੇ ਆ, ਇਹਨਾਂ ਚੋਂ ਇੱਕ ਇੱਕ ਡਾਕਟਰ ਆ ਇੱਥੇ, ਦੋ ਡਾਕਟਰ ਹੈ ਨਹੀਂ। ਹੁਣ ਕਰੀਏ ਕਰ ਕਰੀਏ ਕੀ ਗੱਲ ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਲੋਕਾਂ ਦੀ ਜਾਨ ਬੜੀ ਕੀਮਤੀ ਆ, ਲੋਕਾਂ ਦੇ ਜਾਨਾਂ ਬਾਰੇ, ਬੱਚਿਆਂ ਬਾਰੇ ਸੋਚਣਾ ਚਾਹੀਦਾ।
ਭਾਗ ਚੰਦ ਜੀ, ਮੇਰਾ ਭਾਗ ਚੰਦ, ਭਾਗ ਚੰਦ ਜੀ।
ਕੀ ਨਾਮ ਤੁਹਾਡਾ ਜੀ? ਤੇ ਅੱਜ ਉਰੇ ਕੀ ਗੱਲਬਾਤ ਹੋਈ, ਤੁਸੀਂ ਇਕੱਠੇ ਹੋਏ ਹੋ?
ਅਸੀਂ ਤਾਂ ਇਹਨਾਂ ਦੇ ਨੌਂ ਮਹੀਨੇ ਹੋ ਗਏ ਸਾਨੂੰ ਲਗਾਤਾਰ ਆਉਂਦਿਆਂ ਨੂੰ ਕਿ ਕੇਸ ਤੁਹਾਡਾ ਬਿਲਕੁਲ ਨਾਰਮਲ ਹੈ। ਸਾਡੇ ਕੋਲ ਹਜੇ ਰਿਪੋਰਟਾਂ ਪਈਆਂ ਨੇ, ਹਰ ਇੱਕ ਕਾਗਜ਼ ਪਏ ਨੇ।
ਰਾਜ ਜਾ ਕੇ। ਤੇ ਅੱਜ ਕਿੰਨੇ ਵਜੇ ਆਏ ਸੀ, ਕੀ ਗੱਲਬਾਤ ਹੋਈ ਉਰੇ?
ਅੱਜ ਸਾਨੂੰ ਡੇਢ ਦੋ ਘੰਟੇ ਹੋਏ ਨੇ ਜੀ ਆਏ ਨੂੰ।
ਹਾਂਜੀ,
ਬੱਚੇ ਦੇ ਪੇ, ਗੁੜੀਆ ਦੇ ਪੇ ਹੋ ਰਹੀ ਹੈ, ਦਰਦ ਹੋ ਰਿਹਾ, ਅੱਜ ਉਹਨੂੰ ਹਸਪੀਟਲ ਲਿਆਂਦਾ।
ਕੋਈ ਇਲਾਜ ਮਿਲਿਆ ਉਰੇ?
ਹੁਣ ਕੁਛ ਨਹੀਂ ਮਿਲਿਆ ਜੀ ਸਾਨੂੰ। ਕਹਿੰਦੇ ਬੱਚੇ ਦੀ ਨੌ ਹੱਡੀ ਵੱਧ ਗਈ, ਇਹਨੂੰ ਪਟਿਆਲੇ ਲੈ ਜਾਓ।
ਹੁਣ ਕੀ ਹਾਲਾਤ ਆ ਪੇਸ਼ੈਂਟ ਦੇ ਜੀ?
ਦੇਖ ਲਓ ਤੁਹਾਡੇ ਸਾਹਮਣੇ ਦੁਖੀ ਬੈਠੀ ਆ, ਤੜਫਦੀ ਪਈ ਆ ਵਿਚਾਰੀ ਅੰਦਰ ਬੈਠੀ। ਪਹਿਲਾਂ ਉੱਥੇ ਬੈਠੀ ਆ, ਨਰਸਾਂ ਨੇ ਉੱਥੇ ਗੱਲ ਨਹੀਂ ਸੁਣੀ, ਕਹਿੰਦੀ ਤੁਸੀਂ ਜਿਹੜਾ ਕੋ ਕਰਨਾ ਕਰ ਲਓ ਜੀ, ਮੀਡੀਆ ਬੁਲਾ ਲਓ, ਜੋ ਮਰਜ਼ੀ ਬੁਲਾ ਲਓ, ਸਾਡੇ ਨਾਲ ਬਹਿਸ ਨਾ ਕਰੋ, ਬਾਹਰ ਜਾ ਕੇ ਜੋ ਮਰਜ਼ੀ ਕਰੋ, ਸਾਡੇ ਨਾਲ ਨਾ ਗੱਲ ਕਰੋ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਸਰਕਾਰ ਤੋਂ ਮੰਗ ਕਰਦੇ ਆ ਮਹਾਰਾਜ, ਤੁਸੀਂ ਐਡੇ ਐਡੇ ਹਸਪੀਟਲ ਬਣਾ ਕੇ ਬੈਠੇ ਹੋ, ਸਿਰਫ ਡਿਲੀਵਰੀ ਵਾਲੀ ਸਿਰਫ ਦੋ ਹੀ ਬੱਚੇ, ਦੋ ਹੀ ਨਰਸਾਂ ਨੇ ਇਹਨਾਂ ਕੋਲ। ਇੱਕ ਛੇ ਮਹੀਨੇ ਛੁੱਟੀ ਚਲੀ ਗਈ, ਇੱਕ ਰਾਤ ਨੂੰ ਨਹੀਂ ਆਉਂਦੀ ਜੀ।
ਦੇਖੋ, ਜਿਹੜੇ ਪੇਸ਼ੈਂਟ ਕੀ ਕਹਿੰਦੇ ਇੱਥੇ ਚੈੱਕਅਪ ਕਰਵਾਉਂਦਾ ਸੀਗਾ ਤੇ ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਮੌਕੇ ਤੇ ਆਏ ਤੇ ਜਿਹੜਾ ਐਮਰਜੈਂਸੀ ਮੈਡੀਕਲ ਆਫੀਸਰ ਨੇ ਤੇ ਸਟਾਫ ਨਰਸ ਔਨ ਡਿਊਟੀ ਨੇ ਕੀ ਕਹਿੰਦੇ ਇਹਨੂੰ ਅਸੈਸ ਕੀਤਾ। ਉਹਨਾਂ ਵੱਲੋਂ ਇਹ ਪੇਸ਼ੈਂਟ ਨੂੰ ਕੀ ਕਹਿੰਦੇ ਰੈਫਰ ਕਰਨ ਦੀ ਹਦਾਇਤ ਕੀਤੀ ਗਈ। ਜਿਹੜਾ ਕਿਉਂ ਰੈਫਰ ਕਰਨ ਦੀ ਹਦਾਇਤ ਕੀਤੀ ਗਈ ਕਿ ਵੀ ਜਿਹੜੀ ਡਾਕਟਰ ਕਵਿਤਾ ਸ਼ਰਮਾ ਕੀ ਕਹਿੰਦੇ ਗਾਇਨੋਕੋਲੋਜਿਸਟ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਤੇ ਉਹਨਾਂ ਨੇ ਰੈਫਰ ਕਰ ਦਿੱਤਾ। ਤੇ ਜਿਹੜਾ ਹੈਗਾ ਪਰ ਫਿਰ ਉਸ ਤੋਂ ਬਾਅਦ ਚੋਂ ਬਹੁਤ ਜ਼ਿਆਦਾ ਕੀ ਕੀ ਕਹਿੰਦੇ ਮਤਲਬ ਇੱਥੇ ਜਿਹੜਾ ਹੈ ਅਹ, ਉਹਨਾਂ ਨੂੰ ਸੋ ਹੋਇਆ ਕਿ ਵੀ ਅਸੀਂ ਕਿੱਥੇ ਨਹੀਂ ਲੈ ਕੇ ਜਾਣਾ, ਤੁਸੀਂ ਕੀ ਕਹਿੰਦੇ ਇੱਥੇ ਹੀ ਸਾਡਾ ਅਰੇਂਜਮੈਂਟ ਕਰਕੇ ਦਿਓ। ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਸਾਰੀ ਆਪਣੀ ਟੀਮ ਕੀ ਕਹਿੰਦੇ ਐਸ ਮੇਰਾ ਨੈਤਿਕ ਫਰਜ਼ ਕੀ ਕਹਿੰਦਾ being S M O, being a surgeon, ਮੈਂ ਕੀ ਕੀ ਕਹਿੰਦੇ ਆ ਕੇ ਰਾਤ ਨੂੰ ਕੀ ਕਹਿੰਦੇ ਇਹਨਾਂ ਦਾ ਸਰਜਰੀ ਕੀਤਾ। ਸਰਜਰੀ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਵੀ ਕਿਉਂ ਕੀਤਾ, ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮੌ- ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ, ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ, ਨਿਓਨੇਟਲ ਆਈਸੀਯੂ।
ਗਾਇਨੋਕੋਲੋਜਿਸਟ ਹੈ ਨਹੀਂ, ਕੀ ਕੀ ਛੁੱਟੀ ਤੇ ਸੀ ਜਾਂ ਬਿਨਾਂ ਸੇ ਕਹਿੰਦੇ ਕਿ ਘਰ ਦੀ?
ਦੇਖੋ, ਗਾਇਨੋਕੋਲੋਜਿਸਟ ਕਵਿਤਾ ਸ਼ਰਮਾ ਮੇਰੇ ਤੋਂ ਕੋਈ ਛੁੱਟੀ ਲੈ ਕੇ ਨਹੀਂ ਗਏ ਔਰ ਕੋਈ ਮੇਰੇ ਤੋਂ ਸਟੇਸ਼ਨ ਛੱਡਣ ਦੀ ਉਹਨਾਂ ਵੱਲੋਂ ਕੀ ਕਹਿੰਦੇ ਉਹਨਾਂ ਨੇ ਸਟੇਸ਼ਨ ਨਹੀਂ ਛੱਡਣ ਦੀ ਮੈਨੂੰ ਕੋਈ ਅਨੁਮਤੀ ਲਿੱਤੀ ਕਿ ਵੀ ਮੈਂ ਸਟੇਸ਼ਨ ਛੱਡਣਾ। ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਇਵਨ ਈਐਮਓ ਨੇ ਵੀ ਕੀ ਕਹਿੰਦੇ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ, ਪਰ ਉਹਨਾਂ ਵੱਲੋਂ ਇਹੀ ਸੀ ਪੇਸ਼ੈਂਟ ਨੂੰ ਤੁਸੀਂ ਰੈਫਰ ਕਰ ਦਿਓ। ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ ਔਰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕੀ ਕਹਿੰਦੇ ਰੈਫਰ ਹੈ ਤੇ ਤੁਸੀਂ ਕਰੋ। ਮਰੀਜ਼ ਦੇ ਰਿਸ਼ਤੇਦਾਰ ਇਸ ਗੱਲ ਨੂੰ ਕੀ ਕਹਿੰਦੇ ਜਿਹੜਾ ਬਿਲਕੁਲ ਵੀ ਤਿਆਰ ਨਹੀਂ ਸੀ ਕਿ ਵੀ ਅਸੀਂ ਪੇਸ਼ੈਂਟ ਇੱਥੋਂ ਲੈ ਕੇ ਜਾਈਏ, ਅਸੀਂ ਨੌ ਮਹੀਨੇ ਇੱਥੇ ਚੈੱਕ ਕਰਾਇਆ, ਸਾਡਾ ਸਰਜਰੀ ਇੱਥੇ ਕਰਾਓ। ਔਰ ਮੈਂ ਆਪਣੀ ਕੀ ਕਹਿੰਦੇ ਰਿਸਪੌਂਸਿਬਿਲਟੀ ਸਮਝ ਕੇ ਇਹਨੂੰ ਜਿਹੜਾ ਹੈਗਾ ਆ ਕੇ ਫਿਰ ਕੀ ਕਹਿੰਦੇ, ਕਿਉਂਕਿ ਗਾਇਨੋਕੋਲੋਜਿਸਟ ਆਈ ਨਹੀਂ ਤੇ ਦੂਸਰੀ ਗਾਇਨੋਕੋਲੋਜਿਸਟ ਡਾਕਟਰ ਗਰਿਮਾ, ਉਹ ਕੀ ਕਹਿੰਦੇ ਬੈੱਡ ਰੈਸਟ ਤੇ ਹੈ, ਉਹਦੇ ਵੱਲੋਂ ਕੀ ਕਹਿੰਦੇ ਦੋ ਮਹੀਨੇ ਦੀ ਛੁੱਟੀ ਤੇ ਚੱਲ ਰਿਹਾ। ਅੱਛਾ, ਹੁਣ ਗੱਲ ਇਹ ਹੈ ਕਿ ਵੀ ਮੇਰੇ ਵੱਲੋਂ ਬਣਦੀ ਕਾਰਵਾਈ ਦੇ ਤੌਰ ਤੇ ਉਹਨਾਂ ਦੀ ਕੀ ਕਹਿੰਦੇ ਜਵਾਬ ਤਲਬੀ ਕਰ ਦਿੱਤੀ ਗਈ ਹੈ ਕਿ ਵੀ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ, ਜਿਸ ਵੇਲੇ ਕਿ ਇੰਨਾ ਕੀ ਕੀ ਕਹਿੰਦੇ ਜਿਹੜਾ ਹੈਗਾ ਮਤਲਬ ਹੱਲਾ ਹੋ ਰਿਹਾ ਸੀ ਕੀ ਕਹਿੰਦੇ ਹਸਪੀਟਲ ਦੇ ਵਿੱਚ ਕਿ ਵੀ ਕੀ ਕਹਿੰਦੇ ਜਿਹੜਾ ਹੈਗਾ ਸਾਨੂੰ ਅਹ, ਕਿਉਂ ਕਿਉਂ ਰੈਫਰ ਕੀਤਾ ਜਾ ਰਿਹਾ। ਉਹਨਾਂ ਦਾ ਫਰਜ਼ ਬਣਦਾ ਸੀ ਆ ਕੇ ਕੀ ਕਹਿੰਦੇ ਮਰੀਜ਼ ਨੂੰ ਦੇਖਣਾ, ਜਿਹੜਾ ਕਿ ਉਹਨਾਂ ਨੇ ਨਹੀਂ ਕੀਤਾ। ਉੱਚ ਅਧਿਕਾਰੀਆਂ ਵੱਲੋਂ ਜਿਸ ਵੇਲੇ ਮੇਰੇ ਤੋਂ ਇਨਫੋਰਮੇਸ਼ਨ ਲਿੱਤੀ ਗਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਕੀ ਕਹਿੰਦੇ ਪੁੱਛਿਆ ਕਿ ਵੀ ਕੀ ਕੇਸ ਹੈ, ਮੈਨੂੰ ਸਾਰਾ ਦੱਸਿਆ ਕਿ ਵੀ ਡਾਕਟਰ ਕਵਿਤਾ ਵੱਲੋਂ ਕੀ ਕਹਿੰਦੇ ਮੌਕੇ ਤੇ ਨਾ ਆਉਣ ਕਰਕੇ ਔਰ ਨਾ ਕੀ ਕਹਿੰਦੇ ਰੈਫਰ ਕਰਨ ਤੇ ਜਿਹੜਾ ਹੈ ਬਗੈਰ ਦੇਖੇ ਤੇ ਸਾਰਾ ਕੀ ਕਹਿੰਦੇ ਹਿਊਮਨ ਕਰਾਈ ਸੀ। ਤੇ ਹੁਣ ਜਿਹੜਾ ਹੈਗਾ ਉਹਨਾਂ ਵੱਲੋਂ ਸਿਵਲ ਸਰਜਨ ਲੈਵਲ ਤੇ ਇਸ ਦੀ ਇਨਕੁਆਇਰੀ ਕੀ ਕੀ ਕਹਿੰਦੇ ਜਿਹੜੀ ਹੈ ਅਹ, ਜਿਹੜੀ ਉਹਨਾਂ ਨੇ ਸਟਾਰਟ ਕਰ ਦਿੱਤੀ।
ਜਿਹੜੀ ਉਹ ਸਰਜਰੀ ਕੀਤੀ ਬਿਲਕੁਲ ਠੀਕ ਹੈ?
ਹਾਂ, ਉਹ ਪੇਸ਼ੈਂਟ ਕੀ ਕਹਿੰਦੇ ਸਰਜਰੀ ਦੇ ਪੁਆਇੰਟ ਆਫ View ਨਾਲ ਠੀਕ ਹੈ, ਉਹ ਬਿਲਕੁਲ ਕੀ ਕਹਿੰਦੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ। ਮੀਨਸ ਲਾਈਕ ਉਹਨਾਂ ਨੇ ਓਰਲੀ ਐਕਸੈਪਟ ਕਰ ਲਿਆ ਸਰਜਰੀ ਤੋਂ ਬਾਅਦ ਤੇ ਕੀ ਕੀ ਕਹਿੰਦੇ ਜਿਹੜਾ ਮੂੰਹ ਰਾਹੀਂ ਜ- ਮਤਲਬ ਲਿਕੁਇਡਸ ਸਟਾਰਟ ਕਰ ਦਿੱਤੇ। ਉਹ।